ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਤੇ ਦੂਸਰੇ ਪਾਸੇ ਕੈਮਰੇ ਦੀ ਅੱਖ ਦੇ ਵਿੱਚ ਇਹ ਦੁਕਾਨ ਦੀਆਂ ਤਸਵੀਰਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਜਾਣਾ ਹੈ ਕਿ ਇੱਥੇ ਜਿਸ ਚੋਰ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਕੋਈ ਆਮ ਚੋਰ ਨਹੀਂ ਲੱਗਦਾ। ਇੱਕ ਪਾਸੇ ਜਿੱਥੇ ਕੰਧ ਦੇ ਵਿੱਚ ਸੁਰਾਖ ਕੀਤਾ ਹੋਇਆ ਹੈ ਤਾਂ ਦੂਸਰੇ ਪਾਸੇ ਜਿਸ ਹਿਸਾਬ ਦੇ ਨਾਲ ਉਸ ਚੋਰ ਦੇ ਵੱਲੋਂ ਆਪਣੇ ਨਾਲ ਸਮਾਨ ਲਿਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆਲੇ ਦੁਆਲੇ ਦੇ ਦੁਕਾਨਦਾਰ ਵੀ ਹੈਰਾਨ ਹੋਏ ਪਏ ਨੇ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੇ ਨੂਰਾਵਾਲਾ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਆਹ ਤਸਵੀਰਾਂ ਵੀ ਤੁਸੀਂ ਧਿਆਨ ਨਾਲ ਨਜ਼ਰ ਮਾਰਦੇ ਰਹੋ। ਇਹ ਉਹੀ ਤਸਵੀਰਾਂ ਨੇ ਜਿੱਥੇ ਕਿਸੇ ਸਮੇਂ ਸੋਨੇ ਅਤੇ ਚਾਂਦੀ ਦੇ ਨਾਲ ਇਹ ਬਾਕਸ ਭਰੇ ਰਹਿੰਦੇ ਸੀ, ਪਰ ਹੁਣ ਪੂਰੀ ਦੁਕਾਨ ਦੇ ਵਿੱਚ ਸਾਰੇ ਬਾਕਸ ਖਾਲੀ ਹੋਏ ਪਏ ਨੇ। ਪਰ ਜਦੋਂ ਇਸ ਬਾਬਤ ਪੀੜਤ ਨੇ ਇਹ ਦੱਸਿਆ ਕਿ ਉਹ 20 ਤੋਂ 30 ਸਾਲ ਪਹਿਲਾਂ Punjab ਦੇ ਵਿੱਚ ਆ ਕੇ ਵਸ ਗਿਆ ਸੀ ਅਤੇ ਉਹ ਪਿਛੋਕੜ ਕਲਕੱਤੇ ਤੋਂ ਰੱਖਦਾ, ਪਰ ਇਸ ਤੋਂ ਬਾਅਦ ਜਿਵੇਂ ਹੀ Punjab ਦੇ ਵਿੱਚ ਹਾਲਾਤ ਬਣੇ ਹੋਏ ਨੇ, ਉਹ ਇਹ ਚਿੰਤਾ ਰੱਖਦਾ ਪਿਆ ਏ ਕਿ ਇਸ ਸੂਬੇ ਦਾ ਕੀ ਬਣੇਗਾ। ਪਰ ਦੂਸਰੇ ਪਾਸੇ ਜਦੋਂ ਪੱਤਰਕਾਰ ਸਾਹਿਬ ਨੇ ਇਹ ਸਵਾਲ ਪੁੱਛਿਆ ਕਿ ਤੁਹਾਡਾ ਕਿੰਨੇ ਦਾ ਨੁਕਸਾਨ ਹੋ ਗਿਆ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਭਾਜੀ, ਕੀ ਨਾਮ ਆ? ਜਿਹੜੀ ਅੱਜ ਚੋਰੀ ਦੀ ਵੱਡੀ ਵਾਰਦਾਤ ਹੋਈ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਕਿ ਚੋਰਾਂ ਵੱਲੋਂ ਤੋੜ ਕੇ ਗੈਸ ਕਟਰ, ਸੱਬਲ ਲੈ ਕੇ ਆਏ ਸੀਗੇ, ਕਿੰਨਾ ਕੁ ਨੁਕਸਾਨ ਹੋ ਗਿਆ ਔਰ ਪੁਲਿਸ ਨੇ ਕਿੱਦਾਂ ਦੀ ਕਾਰਵਾਈ ਕੀਤੀ ਹੈ?
ਭਾਜੀ, 55 ਤੋਂ 60 ਲੱਖ ਦਾ ਨੁਕਸਾਨ ਹੋ ਗਿਆ। ਇੱਕ ਮੋਲਾ ਜੂਲਰ ਆ ਨੂਰਵਾਲਾ ਰੋਡ ਦੇ ਉੱਤੇ। ਸਵੇਰੇ ਸਾਨੂੰ 8 ਵਜੇ ਪਤਾ ਲੱਗਿਆ, 6:30 7 ਵਜੇ ਪਿੱਛੋਂ ਬੰਦੇ ਨੇ ਦੱਸਿਆ ਕਿ ਦੀਵਾਰ ਤੋੜ ਕੇ ਤੁਹਾਡੀ ਦੁਕਾਨ ਦੇ ਅੰਦਰੋਂ ਚੋਰੀ ਹੋ ਗਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ, ਆ ਕੇ ਅੰਦਰ ਆਪਾਂ ਇੱਕ ਵਧੀਆ ਕੰਮ ਕੀਤਾ ਕਿ ਅੰਦਰ ਆਉਂਦੇ ਹੀ ਸਨੈਪ ਖਿੱਚ ਲਈ। ਅਸੀਂ ਦੇਖਿਆ ਕਿ ਚੋਰ ਆਪਣਾ ਕਟਰ, ਸਿਲੰਡਰ, ਸਬਲਾਂ ਵਗੈਰਾ ਸਾਰਾ ਕੁਝ ਛੱਡ ਗਏ ਤੇ ਪੀਸੀਆਰ ਮੌਕੇ ਤੇ ਖੜ ਗਏ ਸੀਗੇ। ਦੋ ਪੀਸੀਆਰ ਵਾਲਿਆਂ ਨੇ ਬਸਤੀ ਯੋਧੇਵਾਲ ਵਾਲਿਆਂ ਨੂੰ ਫੋਨ ਮਾਰਿਆ, ਉੱਥੋਂ ਇੱਕ ਪੁਲਿਸ ਵਾਲਾ ਆ ਗਿਆ। ਉੱਥੋਂ ਪੁਲਿਸ ਵਾਲੇ ਨੇ ਆ ਕੇ ਸਾਨੂੰ ਕੀ ਕਿਹਾ ਕਿ ਭਾਜੀ, ਤੁਸੀਂ ਮੀਡੀਆ ਨੂੰ ਨਾ ਬੁਲਾਈਓ। ਉਹਨਾਂ ਨੇ ਸਾਰਾ ਸਮਾਨ ਇਕੱਠਾ ਕੀਤਾ, ਸਿਲੰਡਰ, ਗੈਸ, ਕਟਰ ਕੁੱਟਰ ਸਾਰਾ ਕੁਝ ਇਕੱਠਾ ਕੀਤਾ। ਚੋਰਾਂ ਕੋਲੋਂ ਮਸ਼ੀਨ ਵੀ ਸੀਗੀ, ਉਹ ਸਾਰੀ ਉਹਨਾਂ ਨੇ ਚੱਕੀ, ਗੱਡੀ 'ਚ ਪਾਈ ਤੇ ਚਲੇ ਗਏ ਤੇ ਸਾਨੂੰ ਕਹਿੰਦੇ ਕਿ ਮਿਸਤਰੀ ਲਾ ਕੇ ਉਹ ਬੰਦ ਕਰ ਦਿਓ। ਤੇ ਜਦੋਂ ਅਸੀਂ ਕਿਸੇ ਨੇ ਭਰਾ ਨੇ ਸਲਾਹ ਦਿੱਤੀ ਕਿ ਤੁਸੀਂ ਮੀਡੀਆ ਬੁਲਾਓ, ਫਿਰ ਅਸੀਂ ਮੀਡੀਆ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਆਏ ਤੇ ਉਹਨਾਂ ਨੂੰ ਆਪਾਂ ਸਾਰਾ ਆਪਣਾ ਦਿਖਾਇਆ ਤੇ ਆਪਾਂ ਪਿੱਛੇ ਜਾ ਕੇ ਸਾਰੀ ਗਲੀਆਂ ਗਲੀਆਂ ਦੇ ਵਿੱਚ ਲੋਕਾਂ ਦੇ ਘਰਾਂ ਜਾ ਜਾ ਕੇ ਬਾਈਟ ਲਿੱਤੀ, ਉਹ ਕੈਮਰੇ ਚੈੱਕ ਕੀਤੇ, ਜਿਹਦੇ ਵਿੱਚ ਕੈਮਰੇ ਦੇ ਵਿੱਚ ਸਾਨੂੰ ਪਤਾ ਲੱਗਿਆ 12:12 ਤੇ ਇੱਕ ਚੋਰ ਥੈਲਾ ਫੜ ਕੇ ਅੰਦਰ ਆ ਰਿਹਾ। ਉਹਦੇ ਤੋਂ ਬਾਅਦ 12:36 ਤੇ ਫਿਰ ਅੰਦਰ ਵੜਿਆ। ਮੇਰੀ ਇਹੀ ਗੁਜ਼ਾਰਿਸ਼ ਹੈ ਪੁਲਿਸ ਦਾ ਤਾਂ ਕੀ ਪੁਲਿਸ ਨੂੰ ਸਿਰਫ ਇਹੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਸੀਂ 12:12 ਤੇ 12:36 ਖੰਗਾਲ ਕੇ ਕੁਝ ਬੰਦਿਆਂ ਨੇ ਕੈਮਰੇ ਚੈੱਕ ਕਰੇ, ਕੁਝ ਨਹੀਂ ਕਰਾ ਰਹੇ, ਉਹ ਅਸੀਂ ਕਰ ਲਿਆ। ਤੇ ਪਲੀਜ਼ ਸਾਡੀ ਰਿਕੁਐਸਟ ਹੈ ਕਿ ਇਹ ਚੋਰੀ ਕੋਈ 50-60 ਹਜ਼ਾਰ ਰੁਪਏ ਦੀ ਨਹੀਂ, 55 ਤੋਂ 60 ਲੱਖ ਰੁਪਏ ਦੀ ਆ। ਸਾਡੀ ਮਦਦ ਵਾਸਤੇ ਆਇਆ ਜਾਵੇ ਤੇ ਸਿਰਫ ਉੱਥੇ ਉਹ ਰਿਕਾਰਡਿੰਗ ਸਾਡੇ ਕੋਲ ਲੈ ਲਿੱਤੀ ਜਾਵੇ ਕਿ ਸਾਡੇ ਕੋਲ ਰਿਕਾਰਡਿੰਗ ਦੀ ਕਾਪੀ ਆ ਤੇ ਸਾਡੇ ਕੋਲ ਰਿਕਾਰਡਿੰਗ ਲੈ ਕੇ ਚੋਰਾਂ ਦਾ ਪਤਾ ਕੀਤਾ ਜਾਵੇ, ਉਹਦੇ 'ਚ ਚੋਰ ਕੁਛ ਨਜ਼ਰ ਵੀ ਆ ਰਹੇ ਆ। ਸਿਰਫ ਇਹੀ ਬੇਨਤੀ ਕਰ ਰਹੇ ਆ ਭਾਜੀ।
ਜਿਹੜੇ ਤੁਹਾਡੇ ਅੰਦਰ ਕੈਮਰੇ ਲੱਗੇ ਸੀਗੇ, ਕੀ ਉਹਦਾ ਡੀਵੀਆਰ ਵਗੈਰਾ ਸਮਾਨ ਲੈ ਗਏ?
ਉਹ ਸਾਰਾ ਚੋਰ ਲੈ ਗਏ। ਉਹਨਾਂ ਨੇ ਚੋਰਾਂ ਨੇ ਪਹਿਲੇ ਆਂਦਿਆਂ ਨਾਲ ਹੀ ਉਹ ਤਾਰਾਂ ਕੱਟੀਆਂ ਤੇ ਡੀਵੀਆਰ ਚੱਕਿਆ ਤੇ ਸਭ ਲੈ ਗਏ। ਚੋਰ ਆਪਣਾ ਕਟਰ, ਤੇ ਪਲੱਸ ਉਹ ਸਿਲੰਡਰ ਵਗੈਰਾ, ਸੱਬਲ ਵਗੈਰਾ ਸਾਰੇ ਇੱਥੇ ਛੱਡ ਗਏ ਸੀਗੇ, ਕਿਉਂਕਿ ਉਹ ਜਿਹੜੀ ਚਾਂਦੀ ਸੀ 30 ਤੋਂ 35 ਕਿਲੋ ਚਾਂਦੀ ਸੀਗੀ ਤੇ ਅੱਧਾ ਕੁ ਕਿਲੋ ਦੇ ਕਰੀਬ ਸੋਨਾ ਸੀਗਾ। ਉਹ ਸਮਾਨ ਸਾਰਾ ਉਹਨਾਂ ਨੇ ਚੱਕ ਕੇ ਲਏ ਤੇ ਉਹਦੇ ਕਰਕੇ ਉਹ ਆਪਣਾ ਸਮਾਨ ਇੱਥੇ ਛੱਡ ਗਏ ਆ, ਜਿਹੜਾ ਕਿ ਪੁਲਿਸ ਲੈ ਚੁੱਕੀ ਆ।
ਕੀ ਇਹ ਕਿਤੇ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠਦੇ ਨੇ ਕਿ ਇਹ ਜਿਹੜੇ ਪੁਲਿਸ
ਭਾਜੀ ਬਿਲਕੁਲ 55 ਤੋਂ 60 ਲੱਖ ਦੀ ਚੋਰੀ ਹੋਈ ਹੋਵੇ, ਸਾਰਾ 8 ਵਜੇ ਦਾ ਪੁਲਿਸ ਨੂੰ ਪਤਾ ਹੋਵੇ ਤੇ ਇਸ ਟਾਈਮ ਮੇਰੇ ਹਿਸਾਬ ਨਾਲ ਤਕਰੀਬਨ 1 ਵਜੇ ਦਾ ਟਾਈਮ ਹੋਵੇ ਤੇ ਪੁਲਿਸ ਵਾਲਾ ਕੋਈ ਬੰਦਾ ਨਾ ਆਇਆ ਹੋਵੇ, ACP ਸਾਹਿਬ ਨੂੰ ਪਤਾ ਨਾ ਹੋਵੇ, ਕਮਿਸ਼ਨਰ ਸਾਹਿਬ ਨੂੰ ਪਤਾ ਨਾ ਹੋਵੇ।
ਜਿਹੜਾ ਕੰਮ ਪੁਲਿਸ ਨੇ ਕਰਨਾ ਸੀਗਾ, ਸੀਸੀਟੀਵੀ ਲਾਉਣੇ, ਉਹ ਤੁਸੀਂ ਕਰ ਰਹੇ ਹੋ ਇਸ ਟਾਈਮ ਤੇ।
ਉਹ ਅਸੀਂ ਭਾਜੀ ਸਵੇਰ ਦੇ ਲੱਗੇ 11 ਵਜੇ ਦੇ ਸੀਸੀਟੀਵੀ, ਕੁਝ ਬੰਦੇ ਨੇ ਵਧੀਆ ਬੰਦੇ ਜਿਨ੍ਹਾਂ ਨੇ ਆਪਣੇ ਘਰਾਂ ਤੇ ਸਾਨੂੰ ਸੀਸੀਟੀਵੀ ਦਿਖਾਏ, ਤਦ ਹੀ ਸਾਨੂੰ ਪਤਾ ਲੱਗਿਆ ਇੱਕ 12:12 ਦੀ, ਇੱਕ 12:36 ਦੀ।
ਕੀ ਮੁੜ ਕੇ ਪੁਲਿਸ ਨੇ ਚਾਹਿਆ ਕਿ ਸੀਸੀਟੀਵੀ ਪੁਲਿਸ ਆਲੇ ਦੁਆਲੇ ਖੰਗਾਲੀ ਜਾਵੇ?
ਮੈਂ ਕਿਹਾ ਹੱਲੇ ਤੱਕ 1 ਵਜੇ ਤੱਕ ਕੋਈ ਵੀ ਨਹੀਂ ਆਇਆ, ਸਾਡੇ ਕੋਲ ਕੋਈ ਆਇਆ ਹੀ ਨਹੀਂ ਹੈ ਭਾਜੀ।
ਭਾਈ, ਕੋਈ ਫੋਨ ਕਾਲ ਨਹੀਂ ਆਈ ਪੁਲਿਸ ਦੀ।
ਕਿਤੇ ਨਾ ਕਿਤੇ ਪੁਲਿਸ ਦੇ ਸਵਾਲ ਉੱਠਦੇ ਨੇ ਕਿ
ਭਾਜੀ ਬਿਲਕੁਲ ਉੱਠਦੇ ਕਿ ਚੋਰੀ 55 ਤੋਂ 60 ਲੱਖ ਰੁਪਏ ਦੀ ਹੈ, ਕੋਈ 5-6 ਹਜ਼ਾਰ ਰੁਪਏ ਦੀ ਨਹੀਂ ਹੈਗੀ। ਪੁਲਿਸ ਨੂੰ ਸਿਰਫ ਕਮਿਸ਼ਨਰ ਸਾਹਿਬ ਜੇ ਮੇਰੀ ਗੱਲ ਸੁਣਦੇ ਹੋਣ, ਬੇਨਤੀ ਹੈ ਕਿ ਉਹ ਆ ਕੇ ਸਾਡੇ ਕੋਲ ਰਿਕਾਰਡਿੰਗ ਲੈ ਜਾਵੇ। ਸਿਰਫ ਰਿਕਾਰਡਿੰਗ ਦੇਣ ਵਾਸਤੇ ਅਸੀਂ ਪੁਲਿਸ ਨੂੰ ਬੁਲਾ ਰਹੇ ਹਾਂ ਭਾਜੀ।
ਕਿੰਨੇ ਕੁ ਦਾ ਨੁਕਸਾਨ ਲੱਗ ਰਿਹਾ ਤੁਹਾਨੂੰ? 50-60?
55 ਤੋਂ 60 ਲੱਖ ਰੁਪਏ ਦਾ ਭਾਜੀ।
क्या नाम है आपका?
मेरा नाम असित घोष।
कहाँ के रहने वाले हो?
हम कलकत्ता के रहने वाले, Punjab में रह रहे हैं 27 साल से।
लुधियाना में।
जी।
तो अभी ये चोरी की वारदात हुई है, कैसे चोरी हुई है और कैसे चोर अंदर आए हैं?
तो चोर आया, पीछे दीवार तोड़ के आया हुआ है। हमें तो पता लगा सवेरे 6:30 7 बजे। ਜਦੋਂ ਆਇਆ, ਆਪਾਂ ਸ਼ਟਰ ਦਾ ਤਾਲਾ ਤੁਲਾ ਖੋਲ੍ਹਿਆ, ਉੱਪਰ ਅੰਦਰ ਆਇਆ, ਦੇਖੇ ਸਾਰੇ ਤਿਜੋਰੀ ਤੁਜੋਰੀ ਟੁੱਟੀ ਹੋਈ ਹੈ, ਖਾਲੀ ਡੱਬਾ ਪਾਇਆ ਹੈ।
कुछ हथियार थे उनके पास जैसे तोड़ फोड़ की?
उनका हथियार था, चार ਸਾਬਲ ਸੀਗਾ, ਇੱਕ ਗੈਸ ਕਟਰ ਸੀਗਾ ਤੇ ਸਿਲੰਡਰ ਸੀਗਾ ਗੈਸ। उन्होंने कोशिश किया है, कामयाबी हुआ है।
लगभग कितने लोग लग रहे हैं जो ये वारदात को अंजाम दिया?
मेरे हिसाब से तो होगा 6-7 बंदे तो ज़रूरी हैगा।
तो ये दीवार पीछे से तोड़ कर आए हैं, पीछे प्लाट खाली है,
पीछे से दीवार तोड़ के आया। हाँ, पीछे फ्लैट खाली है, ਉੱਥੇ ਖੇਤੀਬਾੜੀ ਹੁੰਦੀ ਹੈ।
अगर नुकसान की बात करें, कितना नुकसान है?
नुकसान हो गया अपना, तकरीबन आधा किलो सोना गया हुआ है, 34-35 किलो चांदी गया हुआ है जी।
कितने के पैसे का नुकसान टोटल?
55-60 लाख के आसपास।
तो इसमें अभी लोगों का भी जो आपने तैयार करने के लिए रखा था गहना, वो भी उड़ा के ले गए।
हाँ जी, हाँ जी, वो तो साथ में इकट्ठा ही होती है जी।
तो मौके पर पुलिस पहुंची थी?
हम ਮੌਕੇ ਪਰ ਸਵੇਰੇ ਜਦੋਂ ਆਇਆ, ਦੁਕਾਨ ਖੋਲ੍ਹਿਆ ਅਸੀਂ, ਉਸ ਤੋਂ ਬਾਅਦ ਹੀ ਆਇਆ ਪੁਲਿਸ। ਪੁਲਿਸ ਵਾਲੇ ਨੂੰ ਪੀਸੀਆਰ ਵਾਲੇ ਨੇ ਆਇਆ।
आपको कब पता लगा मतलब ये बात?
हमें सवेरे 6:30 बजे 7 बजे पता लगे जी।
तो यहाँ पर कैमरे लगे थे आपके पास,
अपने कैमरा लगी हुई है, अपना DVR भी चोर काट के ले गया जी।
DVR साथ ले गए वो?
साथ में लेके गया, कैमरे का कनेक्शन पहले आके उन्होंने काटे है।
तो अभी अब पुलिस क्या कार्रवाई कर रही है?
पुलिस कार्रवाई कर रहा है, पुलिस को रिपोर्ट लिखाया हमने, देखो आगे क्या कार्रवाई हो।
जैसे पहले भी और भी वारदातें लुधियाना शहर में हो रही है, कहीं ना कहीं लग रहा है कि आप सेफ नहीं हो,
नहीं, वो तो बिल्कुल सही है, सेफ नहीं है।
चोरी की वारदातें हो रही हैं, इतना क्राइम बढ़ गया है।
बहुत ज़्यादा बात है। हाँ जी, हाँ जी।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।